ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਪੰਥ ਕੇ ਵਾਲੀ, ਅੰਮ੍ਰਿਤ ਕੇ ਦਾਤੇ, ਪੁੱਤਰਾਂ ਦੇ ਦਾਨੀ, ਸਾਹਿਬੇ ਕਮਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ। ਬਾਬੇ ਫਤਿਹ ਸਿੰਘ ਜੀ ਦਾ ਜਨਮ 14 ਦਸੰਬਰ 1699 ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ ਮਾਤਾ ਅਜੀਤ ਕੌਰ ਜੀ ਦੀ ਪਵਿੱਤਰ ਕੁੱਖੋਂ ਤੋਂ ਬਾਬਾ ਫਤਿਹ ਸਿੰਘ ਜੀ ਨੇ ਜਨਮ ਧਾਰਨ ਕੀਤਾ, ਅਵਤਾਰ ਧਾਰਿਆ। ਕਈ ਇਤਿਹਾਸਕਾਰਾਂ ਨੇ 1698 ਦੇ ਵਿੱਚ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਹੈ, ਜਨਮ ਮੰਨਿਆ ਹੈ। 29 ਮੱਘਰ ਵਾਲੇ ਦਿਨ ਬਾਬਾ ਫਤਿਹ ਸਿੰਘ ਜੀ ਇਸ ਸੰਸਾਰ ਦੇ ਉੱਪਰ ਆਏ। ਸਤਿਗੁਰੂ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸੀ। ਚਾਰਾਂ ਸਾਹਿਬਜ਼ਾਦਿਆਂ ਤੋਂ ਵਿੱਚੋਂ ਸਭ ਤੋਂ ਛੋਟੇ ਸਾਹਿਬਜ਼ਾਦੇ ਨੇ, ਤਿੰਨ ਸਾਹਿਬਜ਼ਾਦੇ ਜਿਹੜੇ ਇਹਨਾਂ ਤੋਂ ਵੱਡੇ ਨੇ। ਸਤਿਗੁਰੂ ਜੀ ਦੇ ਛੋਟੇ ਫਰਜ਼ੰਦ ਹੋਣ ਕਰਕੇ ਸਾਰੇ ਸਿੰਘ ਵੀ, ਸਾਰਾ ਪਰਿਵਾਰ ਵੀ, ਵੱਡੇ ਸਾਹਿਬਜ਼ਾਦੇ ਵੀ ਬੜਾ ਪ੍ਰੇਮ ਪਿਆਰ ਕਰਦੇ ਨੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਨਾਲ। ਸਾਹਿਬਜ਼ਾਦੇ ਦਾ ਮਤਲਬ ਹੈ, ਇਹ ਫਾਰਸੀ ਦਾ ਸ਼ਬਦ ਹੈ। ਸਾਹਿਬਜ਼ਾਦੇ ਤੋਂ ਮਤਲਬ ਬਾਦਸ਼ਾਹ ਦਾ ਪੁੱਤਰ ਜਿਹੜਾ, ਉਹਨੂੰ ਸਾਹਿਬਜ਼ਾਦਾ, ਸ਼ਹਿਜ਼ਾਦਾ, ਸਾਹਿਬਜ਼ਾਦਾ ਕਿਹਾ ਜਾਂਦਾ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬਾਦਸ਼ਾਹਾਂ ਦੇ ਬਾਦਸ਼ਾਹ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਕਲਗੀਧਰ ਦੇ ਪੁੱਤਰ ਵੀ, ਉਹ ਵੀ ਸਾਹਿਬਜ਼ਾਦੇ ਨੇ, ਸ਼ਹਿਜ਼ਾਦੇ ਨੇ, ਸਤਿਗੁਰੂ ਜੀ ਦੇ ਜਿਹੜੇ ਪੁੱਤਰ ਨੇ। ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ, ਬਾਬੇ ਫਤਿਹ ਸਿੰਘ ਜੀ ਦੇ ਬੜੇ ਸੁੰਦਰ ਜਿਹੜੇ ਕੌਤਕ ਨੇ, ਉਹ ਪੜ੍ਹਨ ਨੂੰ, ਵੇਖਣ ਨੂੰ, ਸੁਣਨ ਨੂੰ ਮਿਲਦੇ ਨੇ। ਜਿਹੜੇ ਨਿਹੰਗ ਸਿੰਘ ਨੇ, ਇਹਨਾਂ ਦੇ ਵੀ ਮੋਢੀ ਬਾਬਾ ਫਤਿਹ ਸਿੰਘ ਜੀ ਨੇ। ਕੀ ਹੋਇਆ? ਵੱਡੇ ਸਾਹਿਬਜ਼ਾਦੇ ਸਿੰਘਾਂ ਦੀਆਂ ਟੋਲੀਆਂ ਬਣਾ ਕੇ ਤੇ ਜੰਗ ਖੇਡਦੇ ਨੇ। ਬਾਬਾ ਫਤਿਹ ਸਿੰਘ ਜੀ ਆਏ ਵੀ ਮੈਂ ਵੀ ਤੁਹਾਡੇ ਨਾਲ ਖੇਡਣਾ ਚਾਹੁੰਦਾ ਹਾਂ। ਵੱਡੇ ਸਾਹਿਬਜ਼ਾਦੇ ਨੂੰ ਆਖਿਆ ਤੇ ਵੱਡੇ ਸਾਹਿਬਜ਼ਾਦੇ ਕਹਿੰਦੇ ਵੀ ਤੁਹਾਡੀ ਉਮਰ ਬੜੀ ਛੋਟੀ ਹੈ, ਤੁਸੀਂ ਬਹੁਤ ਅਜੇ ਛੋਟੇ ਹੋ, ਸਾਡੇ ਨਾਲ ਖੇਡ ਨਹੀਂ ਸਕਦੇ, ਤੁਸੀਂ ਛੋਟੇ ਹੋ।
ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇਹ ਸਾਰਾ ਕੌਤਕ ਆਪਣੇ ਨੇਤਰਾਂ ਦੇ ਨਾਲ ਤੱਕਦੇ ਪਏ ਨੇ। ਕੀ ਵੇਖਿਆ? ਬਾਬਾ ਫਤਿਹ ਸਿੰਘ ਜੀ ਅੰਦਰ ਜਾਂਦੇ ਨੇ, ਅੰਦਰ ਜਾ ਕੇ ਵੱਡੀ ਸਾਰੀ ਦਸਤਾਰ ਸਜਾਈ। ਜਦੋਂ ਵੱਡੀ ਜਿਹੀ ਦਸਤਾਰ ਸਜਾ ਕੇ ਬਾਹਰ ਆਏ ਤੇ ਵੱਡੇ ਸਾਹਿਬਜ਼ਾਦੇ ਨੂੰ ਆਖਿਆ, ਭਾਈ ਸਾਹਿਬ ਜੀ ਵੇਖੋ, ਮੈਂ ਵੀ ਹੁਣ ਵੱਡਾ ਹੋ ਗਿਆ। ਬਹੁਤ ਵੱਡੀ ਦਸਤਾਰ ਸਜਾਈ ਬਾਬਾ ਫਤਿਹ ਸਿੰਘ ਜੀ ਨੇ। ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ, ਵੇਖ ਕੇ ਸਤਿਗੁਰੂ ਜੀ ਬੜੇ ਮੁਸਕਰਾਏ, ਬੜੇ ਖੁਸ਼ ਹੋਏ ਤੇ ਸਤਿਗੁਰੂ ਜੀ ਨੇ ਫਿਰ ਉੱਥੇ ਬੜਾ ਮਾਣ ਬਖਸ਼ਿਸ਼ ਕੀਤਾ ਆਪਣੇ ਛੋਟੇ ਸਾਹਿਬਜ਼ਾਦੇ ਨੂੰ। ਸਤਿਗੁਰੂ ਜੀ ਨੇ ਫਿਰ ਇਹਨਾਂ ਦੀ ਇੱਕ ਅਲੱਗ ਹੀ ਫੌਜ ਦਾ ਟੁਕੜਾ ਤਿਆਰ ਕਰ ਦਿੱਤਾ, ਬਣਾ ਦਿੱਤੀ, ਫੌਜ ਬਣਾ ਦਿੱਤੀ, ਗੁਰੂ ਦੀ ਲਾਡਲੀ ਫੌਜ ਦਾ ਖਿਤਾਬ ਦਿੱਤਾ ਬਾਬੇ ਫਤਿਹ ਸਿੰਘ ਜੀ ਦੀ ਫੌਜ ਨੂੰ। ਉਹਨਾਂ ਤੋਂ ਹੀ ਫਿਰ ਇਹ ਜਿਹੜੇ ਨਿਹੰਗ ਸਿੰਘ ਨੇ, ਨਿਹੰਗ ਸਿੰਘ ਫੌਜ ਦਾ ਆਗਾਜ਼ ਹੁੰਦਾ ਬਾਬੇ ਫਤਿਹ ਸਿੰਘ ਜੀ ਤੋਂ, ਛੋਟੇ ਸਾਹਿਬਜ਼ਾਦਿਆਂ ਤੋਂ। ਫਿਰ ਇੱਕ ਸਮਾਂ ਆਖਰਕਾਰ ਇੱਦਾਂ ਦਾ ਆਇਆ ਜਦੋਂ 1704 ਦੀ ਰਾਤ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਪਰਿਵਾਰ ਦੇ ਸਮੇਤ, ਜਾਨ ਤੋਂ ਪਿਆਰੇ ਸਿੰਘਾਂ ਦੇ ਸਮੇਤ ਆਨੰਦਾਂ ਦੀ ਪੁਰੀ ਨੂੰ ਛੱਡਣਾ ਪਿਆ। ਹਾਕਮਾਂ ਨੇ ਗਊ ਤੇ ਕੁਰਾਨ ਦੀਆਂ ਖਾਧੀਆਂ ਹੋਈਆਂ ਕਸਮਾਂ ਸਾਰੀਆਂ ਜਿਹੜੀਆਂ ਨੇ ਤੋੜ ਦਿੱਤੀਆਂ। ਬੜਾ ਭਿਆਨਕ ਜਿਹੜਾ ਹਮਲਾ ਕੀਤਾ, ਹੱਲਾ ਬੋਲ ਦਿੱਤਾ। ਸਰਸਾ ਨਦੀ ਤੇ ਉੱਧਰੋਂ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ ਹੈ। ਸਰਸਾ ਨਦੀ ਤੇ ਜੰਗ ਹੋਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਲੋੜ ਅਨੁਸਾਰ ਸਿੰਘਾਂ ਨੂੰ ਜਥਿਆਂ ਦੇ ਵਿੱਚ ਵੰਡਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ ਨੇ ਜੰਗ ਦੀ ਇਹ ਸਾਰੀ ਕਮਾਨ ਸੰਭਾਲੀ। ਬੜਾ ਘਮਸਾਨ ਦਾ ਯੁੱਧ ਹੋਇਆ, ਦੋਵੇਂ ਪਾਸੇ ਭਾਰੀ ਨੁਕਸਾਨ ਹੋਇਆ। ਸਤਿਗੁਰੂ ਜੀ ਦਾ ਪਰਿਵਾਰ ਜਿਹੜਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਜਿਹੜੇ ਕੁਝ ਸਾਥੀ ਸਿੰਘ ਸੀ, ਉਹ ਵੀ ਵਿਛੜ ਗਏ, ਕੁਝ ਸ਼ਹੀਦ ਹੋ ਗਏ। ਇੱਥੇ ਹੀ ਸਤਿਗੁਰੂ ਜੀ ਦੇ ਪਰਿਵਾਰ ਵਿਛੋੜਾ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਸਤਿਗੁਰੂ ਜੀ ਦੇ ਪਰਿਵਾਰ ਦੇ ਵਿਛੜਨ ਦੀ ਯਾਦ ਦੇ ਵਿੱਚ ਉਹ ਜਿਹੜੀ ਯਾਦ ਹੈ, ਕਾਇਮ ਹੈ। ਇੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰ ਵਿਛੜਿਆ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਪਾਤਸ਼ਾਹ ਤੋਂ ਮਾਤਾ ਜੀ ਵਿਛੜ ਗਏ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਇਹਨਾਂ ਨੂੰ ਗੰਗੂ ਲੈ ਜਾਂਦਾ, ਇਹ ਮੋਰਿੰਡੇ ਵੱਲ ਨੂੰ ਚਲੇ ਜਾਂਦੇ ਨੇ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਇਹ ਭਾਈ ਮਨੀ ਸਿੰਘ ਹੁਣਾਂ ਦੇ ਨਾਲ ਦਿੱਲੀ ਵੱਲ ਨੂੰ ਚਲੇ ਜਾਂਦੇ ਨੇ। ਸਰਸਾ ਦੇ ਕੰਢੇ ਕੰਢੇ ਚੱਲਦੇ ਜਦੋਂ ਮੋਰਿੰਡੇ ਪਹੁੰਚੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨਾਲ, ਇਹਨਾਂ ਨੂੰ ਫਿਰ ਗੰਗੂ ਰਸੋਈਆ ਮਿਲਦਾ। ਆਪਣੇ ਪਿੰਡ ਉਹ ਖੇੜੀ ਲੈ ਕੇ ਜਾਂਦਾ ਜਿਹੜਾ ਉੱਥੋਂ ਥੋੜ੍ਹਾ ਹੀ ਕੁਝ ਕੁ ਮੀਲ ਤੇ ਦੂਰ ਸੀ। ਇਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਵਿਖੇ ਲੰਗਰਾਂ ਦੇ ਵਿੱਚ ਇਹ ਰਸੋਈਆ ਜਿਹੜਾ ਹੈ ਸੇਵਾ ਕਰਦਾ ਰਿਹਾ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ। ਸਤਿਗੁਰੂ ਜੀ ਦੇ ਨਾਲ ਕੁਝ ਸਿੰਘ ਨੇ, ਪੰਜ ਪਿਆਰੇ, ਵੱਡੇ ਸੁਪੁੱਤਰ, ਵੱਡੇ ਸਾਹਿਬਜ਼ਾਦੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜਾਂਦੇ ਨੇ। ਉੱਥੇ ਬੜਾ ਭਾਰੀ ਘਮਸਾਨ ਦਾ ਯੁੱਧ ਹੋਇਆ, ਵੱਡੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ। ਫਿਰ ਗੰਗੂ ਜਿਹੜਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸ਼ਿਕਾਇਤ ਜਿਹੜੀ ਹੈ ਇਹ ਕੋਤਵਾਲੀ ਥਾਣੇ ਦੇ ਵਿੱਚ ਜਾ ਕੇ ਕਰਦਾ। ਆਪ ਜਾਣਦੇ ਹੋ ਕਿਵੇਂ ਆਖਰਕਾਰ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਫਿਰ ਜਿਹੜੇ ਇਸਲਾਮ ਦੀ ਸ਼ਰ੍ਹਾ ਦੇ ਮੁਤਾਬਕ ਇਹਨਾਂ ਨੇ 3 ਦਿਨ ਲਗਾਤਾਰ ਕਚਹਿਰੀ ਦੇ ਵਿੱਚ ਪੇਸ਼ੀ ਕੀਤੀ ਗਈ ਸਾਹਿਬਜ਼ਾਦਿਆਂ ਦੀ। ਇਸਲਾਮ ਕਬੂਲ ਕਰਵਾਉਣ ਵਾਸਤੇ ਕਈ ਡਰਾਵੇ ਦਿੱਤੇ, ਕਈ ਲਾਲਚ ਦਿੱਤੇ, ਪਰ ਕਲਗੀਧਰ ਦੇ ਪਿਤਾ, ਕਲਗੀਧਰ ਦੇ ਪੁੱਤਰ ਜਿਹੜੇ ਇੰਨੇ ਬਹਾਦਰ, ਉਹ ਡੋਲੇ ਨਹੀਂ। ਸਤਿਗੁਰੂ ਜੀ ਦੇ ਦੋਨਾਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਫਿਰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਐਸੇ ਸਾਹਿਬਜ਼ਾਦੇ ਜੋ ਸਭ ਤੋਂ ਛੋਟੇ, ਜਿਨ੍ਹਾਂ ਦੀ ਸਭ ਤੋਂ ਛੋਟੀ ਉਮਰ ਸੀ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਧੰਨ ਬਾਬਾ ਫਤਿਹ ਸਿੰਘ ਜੀ। ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਆਪਣੇ ਇਹ ਬਾਬਿਆਂ ਤੋਂ, ਸਾਹਿਬਜ਼ਾਦਿਆਂ ਤੋਂ ਸੇਧ ਲੈਣੀ ਚਾਹੀਦੀ ਹੈ। ਉਹ ਸਾਡੇ ਕਰਕੇ ਸਾਰਾ ਕੁਝ ਕੁਰਬਾਨ ਕਰ ਗਏ। ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ, ਪੱਕੇ ਨਿਤਨੇਮੀ ਹੋਣਾ ਚਾਹੀਦਾ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣਾ ਚਾਹੀਦਾ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸੁਮੱਤ ਬੁੱਧੀ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।